ਲੋਕ ਹਿੱਤ, ਲੋਕਾਂ ਦੀ ਆਵਾਜ਼।
ਅੱਜ ਦੀ ਪ੍ਰੈਸ ਕਾਨਫਰੰਸ ਥਾਣਾ ਹਰੀਕੇ ਸਬ ਡਿਵੀਜ਼ਨ ਪੱਟੀ ਦੀ ਇੱਕ ਅਨਆਇਡੈਂਟੀਫਾਈਡ ਡੈੱਡ ਬੋਡੀ ਸਾਨੂੰ ਮਿਲੀ ਸੀਗੀ। ਮਰਡਰ ਹੋਇਆ ਸੀਗਾ ਕੱਲ ਸਵੇਰ 8 ਵਜੇ, ਉਹਦੀ ਇਨਫੋਰਮੇਸ਼ਨ ਮਿਲੀ ਸੀ ਤੇ ਉਸ ਸੰਬੰਧ ਵਿੱਚ ਪ੍ਰੈਸ ਕਾਨਫਰੰਸ ਕੀਤੀ ਹੈ ਅਸੀਂ। ਇਹ ਬਿਲਕੁਲ ਇੱਕ ਬਲਾਈਂਡ ਮਰਡਰ ਸੀਗਾ। ਅਨਆਇਡੈਂਟੀਫਾਈਡ ਡੈੱਡ ਬੋਡੀ ਸਾਨੂੰ ਸਵੇਰੇ 8:30 ਵਜੇ ਮਿਲੀ, ਜਿਹਦੀ ਇਨਫੋਰਮੇਸ਼ਨ ਉਸ ਤੋਂ ਬਾਅਦ ਐਸਐਚਓ ਤੇ ਡੀਐਸਪੀ ਸਾਹਿਬ ਸਾਡੇ ਮੌਕੇ ਤੇ ਗਏ, ਡੀਐਸਪੀ ਪੱਟੀ, ਔਰ ਉਹਦੀ ਤਫਤੀਸ਼ ਸ਼ੁਰੂ ਕੀਤੀ। ਔਰ ਤਫਤੀਸ਼ ਕਰਨ ਦੇ ਬਾਅਦ ਪਹਿਲਾਂ ਤਾਂ ਜਿਹੜੀ ਅਨਆਇਡੈਂਟੀਫਾਈਡ ਡੈੱਡ ਬੋਡੀ ਸੀਗੀ, ਉਹਨੂੰ ਆਇਡੈਂਟੀਫਾਈ ਕੀਤਾ, ਜਿਹਦਾ ਕਿ ਨਾਮ ਸਾਨੂੰ ਪਤਾ ਲੱਗਾ ਕਿ ਉਹ ਵਰਿੰਦਰ ਸਿੰਘ ਹੈਗਾ ਹੈ, ਸਨ ਆਫ ਕੁਲਵੰਤ ਸਿੰਘ, ਵਾਸੀ ਬੁਰਜ ਦੇਵਾ ਸਿੰਘ ਦਾ, ਉਹਦੀ ਡੈੱਡ ਬੋਡੀ ਸੀਗੀ। ਔਰ ਇਸ ਮਰਡਰ ਨੂੰ, ਬਲਾਈਂਡ ਮਰਡਰ ਨੂੰ ਸਿਟੀ ਸਬ ਡਿਵੀਜ਼ਨ ਪੱਟੀ ਵਾਲਿਆਂ ਨੇ ਔਰ ਐਸਐਚਓ ਹਰੀਕੇ ਨੇ ਇਹਨੂੰ ਵਿਦਇਨ 10 ਆਵਰਸ ਇਹਨੂੰ ਸੋਲਵ ਕਰ ਲਿਆ। ਔਰ ਇਹ ਬਹੁਤ ਇੱਕ ਅੱਛੀ ਸਾਡੀ ਕਾਰਗੁਜ਼ਾਰੀ ਹੈ ਤਰਨਤਾਰਨ ਪੁਲਿਸ ਦੀ, ਜਿਹਦੇ ਵਿੱਚ ਕਿ ਦੋਸ਼ੀ ਜਿਹੜਾ ਹੈ ਉਹ ਸੰਦੀਪ ਸਿੰਘ ਹੈ, ਉਹਨੂੰ ਟਰੇਸ ਕਰਕੇ ਔਰ ਅਸੀਂ ਅਰੈਸਟ ਵੀ ਪਾ ਲਈ ਹੈ ਉਹਦੀ।
ਉਹਦਾ ਰੀਜਨ ਕੀ ਹੈ? ਰੀਜਨ ਕੀ ਹੈ?
ਵਜ੍ਹਾ ਇਹ ਦੋਨੋਂ ਆਪਸ ਦੇ ਵਿੱਚ ਦੋਸਤ ਸੀਗੇ, ਕਾਫੀ ਸਾਲਾਂ ਤੋਂ ਇੱਕ ਦੂਸਰੇ ਨੂੰ ਜਾਣਦੇ ਸੀ ਤੇ ਬੀਤੀ ਰਾਤ 9 ਤੇ 10 ਦੀ ਦਰਮਿਆਨੀ ਰਾਤ ਇਹ ਆਪਸ 'ਚ ਬੈਠੇ ਸੀਗੇ। ਇਹਨਾਂ ਨੇ ਡਰਿੰਕ ਵਗੈਰਾ ਵੀ ਕੀਤੀ ਔਰ ਡਰਿੰਕ ਕਰਨ ਤੋਂ ਬਾਅਦ ਇਹਨਾਂ ਦੀ ਆਪਸ 'ਚ ਕੋਈ ਹੱਥਾਪਾਈ ਹੋਈ, ਲੜਾਈ ਝਗੜਾ ਹੋਇਆ, ਜਿਸ ਤੋਂ ਬਾਅਦ ਉਹਨੇ ਉਸ ਦਾ ਮਰਡਰ ਨੂੰ ਅੰਜਾਮ ਦਿੱਤਾ।
ਕੀ ਹਥਿਆਰ ਵਰਤਿਆ ਜੀ ਉਹਦੇ?
ਕਿਰਚ ਵਰਤ ਕੇ ਕਿਰਚ ਮਾਰੀ ਹੈ ਜੀ ਉਹਦੇ ਪੇਟ 'ਚ।
ਉਸ ਦਿਨ ਰਾਤੀ ਜਿਹੜੀ ਲੜਾਈ ਹੋਈ, ਉਹ ਵਜ੍ਹਾ ਰੰਜਿਸ਼ ਸੀ?
ਹਾਂਜੀ, ਉਹ ਵਜ੍ਹਾ ਰੰਜਿਸ਼ ਸੀਗੀ। ਬਾਕੀ ਇਨਵੈਸਟੀਗੇਸ਼ਨ ਚੱਲ ਰਹੀ ਹੈ, ਉਸ ਦੇ ਵਿੱਚ ਜੇ ਅੱਗੇ ਕੋਈ ਗੱਲਬਾਤ ਆਏਗੀ ਤਾਂ ਫਿਰ ਉਸ ਹਿਸਾਬ ਨਾਲ।
ਮੈਮ, ਕਿੰਨੀ ਏਜ ਹੈ ਔਰ ਮੈਰਿਡ ਹੈ, ਅਨਮੈਰਿਡ ਹੈ?
ਮਰਨ ਵਾਲੇ ਦੀ ਏਜ 30 ਸਾਲ ਹੈ ਔਰ ਮੈਰਿਡ ਵੀ ਹੈ।
ਜਿਹੜੀ ਬੋਡੀ ਮਿਲੀ ਸੀ, ਦਰਿਆ 'ਚ ਮਿਲੀ ਸੀ ਜਾਂ ਕਿੱਥੋਂ?
ਨਹੀਂ, ਡੈੱਡ ਬੋਡੀ ਦਰਿਆ ਦੇ ਵਿੱਚੋਂ ਨਹੀਂ, ਡੈੱਡ ਬੋਡੀ ਸਾਨੂੰ ਮਿਲੀ ਜਿਹੜੀ ਹਰੀਕੇ ਤੋਂ ਪੱਟੀ ਨੂੰ ਜਾਂਦਾ ਹੈ ਰਸਤਾ, ਉਹਦੇ 200 ਮੀਟਰ ਸਾਈਡ ਤੇ ਹਟ ਕੇ ਇੱਕ ਸੂਆ ਹੈ, ਉਹਦੇ ਲਾਗੇ।
ਮੈਮ, ਇਹਦੇ ਵਿੱਚ ਇਹ ਇਕੱਲਾ ਹੀ ਹੈ ਅਕਿਊਜ਼ਡ ਜਾਂ ਕੋਈ ਹੋਰ ਵੀ ਸਾਥੀ ਨਾਲ?
ਹਾਂਜੀ, ਇੱਕ ਹੀ ਅਕਿਊਜ਼ਡ ਹੈ ਜੀ, ਸੰਦੀਪ ਸਿੰਘ, ਪਿੰਡ ਬੂਹ ਦਾ ਰਹਿਣ ਵਾਲਾ।